ਨਿਸ਼ਾਨ ਸਾਹਿਬ ਦਾ ਸਤਿਕਾਰ ਕੀ ਹੁੰਦਾ, ਸ਼ਾਇਦ ਇਹਨਾਂ ਬਾਬਿਆਂ ਨੂੰ ਅੰਮ੍ਰਿਤ ਛਕ ਕੇ ਵੀ ਨਹੀਂ ਅੰਦਾਜ਼ਾ। ਵੀਡੀਓ ਤੁਸੀਂ ਸਾਫ਼ ਦੇਖ ਸਕਦੇ ਹੋ ਕਿਵੇਂ ਗਿਆਨੀ ਧਿਆਨੀ ਬੰਦੇ ਵੀ ਨੇ, ਕਿਵੇਂ ਇਹਨਾਂ ਪੈਰਾਂ 'ਚ ਚੱਪਲਾਂ ਪਾਈਆਂ ਹੋਈਆਂ ਨੇ, ਬੜੇ ਗੁੱਸੇ 'ਚ ਆ ਕੇ ਨਿਸ਼ਾਨ ਸਾਹਿਬ ਪਲਟ ਰਹੇ ਨੇ। ਇਹ ਵੀਡੀਓ ਅੰਮ੍ਰਿਤਸਰ ਛੇਹਰਟਾ ਕੋਲ ਪੈਂਦੇ ਪਿੰਡ ਗੁਰੂ ਕੀ ਵਡਾਲੀ ਦੀਆਂ ਨੇ, ਜਿੱਥੇ ਇੰਦਰਾ ਕਲੋਨੀ 'ਚ ਲੱਗੇ ਨਿਸ਼ਾਨ ਸਾਹਿਬ ਨੂੰ ਬੜੇ ਗਲਤ ਤਰੀਕੇ ਨਾਲ ਪੱਟਿਆ ਗਿਆ। ਇਹ ਵੀਡੀਓ ਅੱਗ ਦੀ ਤਰ੍ਹਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤੇ ਜਿਹੜਾ ਬੰਦਾ ਉੱਪਰ ਖੜਾ ਹੋਇਆ ਉਹ ਕਹਿ ਰਿਹਾ ਪਲਟ ਕੇ ਦਿਖਾਵਾਂਗੇ ਤੁਹਾਨੂੰ। ਮਸਲਾ ਕੋਈ ਵੀ ਹੋਵੇ ਦੋਸਤੋ, ਪਰ ਨਿਸ਼ਾਨ ਸਾਹਿਬ ਦਾ ਸਤਿਕਾਰ ਤਾਂ ਕਰਨਾ ਚਾਹੀਦਾ। ਉਹ ਖਾਸ ਕਰ ਤੁਸੀਂ ਵੀ ਦੇਖ ਸਕਦੇ ਹੋ, ਵਿੱਚ ਅੰਮ੍ਰਿਤ ਵੀ ਛਕਿਆ ਹੋਇਆ ਕਈ ਬੰਦਿਆਂ ਨੇ, ਸਾਰੇ ਹੀ ਸਾਰੇ ਸਿੱਖ ਨੇ ਤੇ ਇਹਨਾਂ ਨੂੰ ਤਾਂ ਇਸ ਗੱਲ ਤੋਂ ਜਾਣੂ ਹੋਣਾ ਚਾਹੀਦਾ ਕਿ ਕਿਵੇਂ ਨਿਸ਼ਾਨ ਸਾਹਿਬ ਦਾ ਸਤਿਕਾਰ ਕਰਨਾ ਚਾਹੀਦਾ, ਪਰ ਇਹਨਾਂ ਨੇ ਤਾਂ ਟਰੈਕਟਰ ਪਿੱਛੇ ਹਲ ਪਾ ਕੇ ਨਿਸ਼ਾਨ ਸਾਹਿਬ ਨੂੰ ਪੱਟਤਾ। ਜਥੇਦਾਰ ਹਰਜਿੰਦਰ ਸਿੰਘ ਨੇ ਦਿੱਤੀ ਚੇਤਾਵਨੀ, ਜਿਨ੍ਹਾਂ ਨੇ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਹੈ, ਉਹਨਾਂ ਕਿਹਾ ਅਸੀਂ ਕਾਨੂੰਨੀ ਕਾਰਵਾਈ ਕਰਵਾਵਾਂਗੇ। ਤੇ ਦੋਸਤੋ, ਤੁਹਾਡੇ ਇਸ ਵੀਡੀਓ ਦੇ ਬਾਰੇ, ਇਸ ਖਬਰ ਦੇ ਬਾਰੇ ਕੀ ਵਿਚਾਰ ਨੇ, ਕਮੈਂਟ ਜ਼ਰੂਰ ਕਰਿਓ। ਸਾਡੇ ਚੈਨਲ ਤੇ ਨਿਤ ਨਵੀਂ ਤੋਂ ਨਵੀਂ ਅਪਡੇਟ ਦੇ ਨਾਲ ਜੁੜਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।